ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਕਹਾਣੀ ਦੇ ਵਿੱਚ। ਵਿਆਹ ਤੋਂ ਬਾਅਦ ਮੇਰੇ ਪਤੀ ਦੀ ਆਪਣੇ ਭਰਾਵਾਂ ਨਾਲ ਨਹੀਂ ਬਣਦੀ ਸੀ, ਇਸ ਲਈ ਉਹ ਆਪਣੇ ਭਰਾਵਾਂ ਤੋਂ ਅਲੱਗ ਹੋ ਗਿਆ ਅਤੇ ਅਸੀਂ ਦੂਜੇ ਸ਼ਹਿਰ ਸ਼ਿਫਟ ਹੋ ਗਏ। ਉਸ ਸਮੇਂ ਮੇਰੇ ਪਤੀ ਕੋਲ ਕੋਈ ਨੌਕਰੀ ਨਹੀਂ ਸੀ। ਉਸ ਨੇ ਨੌਕਰੀ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਨੂੰ ਨੌਕਰੀ ਨਹੀਂ ਮਿਲੀ। ਇਸ ਲਈ ਉਸ ਨੇ ਮੇਰੇ ਗਹਿਣੇ ਵੇਚੇ ਅਤੇ ਉਹ ਦੁਬਈ ਚਲਾ ਗਿਆ। ਦੁਬਈ ਜਾਣ ਤੋਂ ਬਾਅਦ ਉਹਦੀ ਚੰਗੀ ਨੌਕਰੀ ਲੱਗ ਗਈ ਅਤੇ ਉਹ ਉੱਥੇ ਹੀ ਕੰਮ ਕਰਨ ਲੱਗਿਆ। ਮੈਂ ਫਲੈਟ ਵਿੱਚ ਇਕੱਲੀ ਰਹਿੰਦੀ ਸੀ। ਮੈਂ ਮੇਰੇ ਪਤੀ ਨੂੰ ਕਿਹਾ ਕਿ ਮੈਂ ਇਕੱਲੀ ਨਹੀਂ ਰਹਿ ਸਕਦੀ, ਇਸ ਲਈ ਤੁਸੀਂ ਵਾਪਸ ਆ ਜਾਓ। ਪਰ ਉਹ ਕਹਿਣ ਲੱਗਿਆ ਕਿ ਬੜੀ ਮੁਸ਼ਕਲ ਨਾਲ ਮੈਨੂੰ ਇਹ ਨੌਕਰੀ ਮਿਲੀ ਹੈ, ਮੇਰੀ ਤਨਖਾਹ ਚੰਗੀ ਹੈ, ਇਸ ਲਈ ਮੈਂ ਹੁਣ ਵਾਪਸ ਨਹੀਂ ਆ ਸਕਦਾ। ਮੈਂ ਇੱਕ ਕੰਮ ਕਰਦਾ ਹਾਂ, ਮੈਂ ਭਰਾ ਨੂੰ ਫੋਨ ਕਰਦਾ ਹਾਂ ਅਤੇ ਉਹ ਆਪਣੇ ਬੇਟੇ ਨੂੰ ਤੁਹਾਡੇ ਕੋਲ ਭੇਜ ਦੇਵੇਗਾ। ਉਹ ਤੁਹਾਡਾ ਵੀ ਬਹੁਤ ਖਿਆਲ ਰੱਖੇਗਾ। ਮੈਂ ਉਹਨਾਂ ਨੂੰ ਮਨ੍ਹਾ ਕਰਨਾ ਚਾਹੁੰਦੀ ਸੀ, ਪਰ ਇਸ ਤੋਂ ਪਹਿਲਾਂ ਹੀ ਉਹਨਾਂ ਨੇ ਫੋਨ ਕੱਟ ਦਿੱਤਾ। ਅਗਲੇ ਦਿਨ ਦਰਵਾਜ਼ੇ 'ਤੇ ਦਸਤਕ ਹੋਈ। ਜਿਵੇਂ ਹੀ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਮੇਰੇ ਪਤੀ ਦਾ ਭਤੀਜਾ ਬਾਹਰ ਖੜ੍ਹਾ ਸੀ ਅਤੇ ਆਉਂਦੇ ਹੀ ਮੁਸਕਰਾਉਣ ਲੱਗਿਆ ਅਤੇ ਫਿਰ ਮੇਰੇ ਗਲੇ ਲੱਗ ਗਿਆ। ਉਸ ਦੀ ਇਸ ਹਰਕਤ ਕਾਰਨ ਮੇਰੇ ਜਿਸਮ ਵਿੱਚ ਕਰੰਟ ਦੌੜ ਗਿਆ ਸੀ। ਉਸ ਦੀ ਉਮਰ ਚੌਦਾਂ ਸਾਲ ਸੀ, ਪਰ ਉਹ ਚੌਦਾਂ ਸਾਲ ਦਾ ਨਹੀਂ ਲੱਗਦਾ ਸੀ। ਉਹ ਆਉਂਦੇ ਹੀ ਕਹਿਣ ਲੱਗਿਆ ਕਿ ਚਾਚੀ ਜੀ, ਮੇਰਾ ਕਿਹੜਾ ਕਮਰਾ ਹੈ? ਘਰ ਵਿੱਚ ਦੋ ਹੀ ਕਮਰੇ ਸੀ। ਮੈਂ ਦੂਜੇ ਕਮਰੇ ਵੱਲ ਇਸ਼ਾਰਾ ਕਰ ਦਿੱਤਾ। ਮੈਂ ਖਾਣਾ ਬਣਾਇਆ ਤੇ ਅਸੀਂ ਦੋਹਾਂ ਨੇ ਮਿਲ ਕੇ ਖਾਣਾ ਖਾਧਾ। ਇਸ ਤੋਂ ਬਾਅਦ ਮੈਂ ਸੌਣ ਲਈ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਜ਼ਿਆਦਾ ਆਪਣੇ ਭਤੀਜੇ ਕੋਲ ਨਹੀਂ ਜਾਂਦੀ ਸੀ। ਇਸ ਤਰ੍ਹਾਂ ਹੀ ਦਿਨ ਗੁਜ਼ਰਦੇ ਗਏ। ਇੱਕ ਦਿਨ ਮੇਰੀ ਤਬੀਅਤ ਖਰਾਬ ਹੋ ਗਈ ਤਾਂ ਮੈਂ ਭਤੀਜੇ ਨੂੰ ਆਪਣੇ ਕਮਰੇ ਵਿੱਚ ਹੀ ਸਵਾ ਲਿਆ, ਪਰ ਮੈਨੂੰ ਨਹੀਂ ਪਤਾ ਸੀ ਕਿ ਮੈਂ ਕਿੰਨੀ ਵੱਡੀ ਗਲਤੀ ਕਰ ਲਈ ਹੈ। ਮੈਂ ਉਸ ਸਮੇਂ ਗੂੜ੍ਹੀ ਨੀਂਦ ਵਿੱਚ ਸੀ, ਜਦੋਂ ਭਤੀਜੇ ਦਾ ਹੱਥ ਹੌਲੀ-ਹੌਲੀ ਮੇਰੇ ਸਰੀਰ 'ਤੇ ਫਿਰ ਰਿਹਾ ਸੀ। ਉਸ ਸਮੇਂ ਹੀ ਮੇਰੀ ਅੱਖ ਖੁੱਲ੍ਹ ਗਈ। ਮੇਰੇ ਪੂਰੇ ਸਰੀਰ ਵਿੱਚ ਕਰੰਟ ਦੌੜ ਗਿਆ ਸੀ। ਮੈਂ ਵੀ ਜਵਾਨ ਸੀ, ਮੈਂ ਕੰਟਰੋਲ ਨਾ ਕਰ ਪਾਈ ਅਤੇ ਨਾ ਚਾਹੁੰਦੇ ਹੋਏ ਮੈਂ ਉਸ ਨਾਲ ਸਭ ਕੁਝ ਕਰ ਗੁਜ਼ਰੀ ਜੋ ਮੇਰੇ ਪਤੀ ਦਾ ਹੱਕ ਸੀ। ਮੈਂ ਪੂਰੀ ਰਾਤ ਉਸ ਨਾਲ। ਹਜੇ ਕੁਝ ਸਮੇਂ ਪਹਿਲਾਂ ਹੀ ਮੇਰੇ ਪਤੀ ਦਾ ਫੋਨ ਆਇਆ ਸੀ। ਉਹ ਕਹਿ ਰਹੇ ਸੀ ਕਿ ਕੁਝ ਸਮੇਂ ਪਹਿਲਾਂ ਹੀ ਉਹਨਾਂ ਦਾ ਭਤੀਜਾ ਘਰ ਪਹੁੰਚ ਜਾਵੇਗਾ।
ਅਤੇ ਉਹ ਤੁਹਾਡੇ ਨਾਲ ਰਹੇਗਾ ਅਤੇ ਇੱਥੇ ਹੀ ਪੜ੍ਹੇਗਾ। ਮੈਂ ਬਹੁਤ ਪਰੇਸ਼ਾਨ ਹੋ ਗਈ। ਮੇਰਾ ਪਤੀ ਦੂਜੇ ਸ਼ਹਿਰ ਵਿੱਚ ਨੌਕਰੀ ਕਰਦਾ ਸੀ। ਮੈਂ ਸ਼ਹਿਰ ਇਕੱਲੀ ਰਹਿਣਾ ਤਾਂ ਨਹੀਂ ਚਾਹੁੰਦੀ ਸੀ, ਕਿਉਂਕਿ ਮੈਨੂੰ ਪਿੰਡ ਦੀ ਜ਼ਿੰਦਗੀ ਬਹੁਤ ਚੰਗੀ ਲੱਗਦੀ ਸੀ। ਮੇਰਾ ਪਤੀ ਮੈਨੂੰ ਲੈ ਕੇ ਸ਼ਹਿਰ ਵਿੱਚ ਆ ਗਿਆ। ਹੁਣ ਆਸੇ-ਪਾਸੇ ਦੇ ਲੋਕਾਂ ਨਾਲ ਮੇਰੀ ਜਾਣ ਪਹਿਚਾਣ ਹੋ ਗਈ ਸੀ। ਹੁਣ ਮੇਰਾ ਦਿਲ ਵੀ ਲੱਗਣ ਲੱਗ ਗਿਆ ਸੀ, ਪਰ ਭਤੀਜੇ ਦਾ ਸੋਚ ਕੇ ਮੈਨੂੰ ਫਿਕਰ ਹੋਣ ਲੱਗੀ ਸੀ ਕਿ ਜੇਕਰ ਮੇਰਾ ਪਤੀ ਇੱਥੇ ਹੁੰਦਾ ਤਾਂ ਮੈਨੂੰ ਕੋਈ ਫਿਕਰ ਨਹੀਂ ਸੀ। ਮੈਨੂੰ ਇਕੱਲਾ ਭਤੀਜੇ ਨਾਲ ਰਹਿਣਾ ਕੁਝ ਠੀਕ ਨਹੀਂ ਲੱਗ ਰਿਹਾ ਸੀ। ਮੈਂ ਆਪਣੇ ਪਤੀ ਨੂੰ ਵੀ ਮਨ੍ਹਾ ਕਰ ਸਕਦੀ ਸੀ। ਮੈਂ ਇੱਥੇ ਆ ਕੇ ਉਸ ਦਾ ਦਾਖਲਾ ਕਰਵਾ ਦਿੱਤਾ ਅਤੇ ਉਹ ਇੱਥੇ ਹੀ ਪੜ੍ਹਨ ਲੱਗਿਆ। ਇੱਕ ਦਿਨ ਮੈਂ ਉਸ ਲਈ ਬਿਰਿਆਨੀ ਬਣਾਈ। ਬਿਰਿਆਨੀ ਖਾ ਕੇ ਉਹ ਬਹੁਤ ਖੁਸ਼ ਹੋ ਗਿਆ। ਕਹਿਣ ਲੱਗਿਆ, ਚਾਚੀ ਜੀ ਕੀ ਗੱਲਾਂ ਨੇ, ਤੁਹਾਡੇ ਹੱਥ ਦੀ ਬਿਰਿਆਨੀ ਖਾ ਕੇ ਤਾਂ ਮਜ਼ਾ ਹੀ ਆ ਗਿਆ। ਮੈਂ ਕਦੇ ਵੀ ਇੰਨੀ ਟੇਸਟੀ ਬਿਰਿਆਨੀ ਨਹੀਂ ਖਾਧੀ, ਅੱਜ ਖਾਧੀ ਹੈ, ਬਹੁਤ ਮਜ਼ਾ ਆਇਆ। ਫੇਰ ਕਹਿਣ ਲੱਗਿਆ ਕਿ ਚਾਚੀ ਜੀ, ਮੈਂ ਤੁਹਾਡੇ ਲਈ ਤੋਹਫ਼ਾ ਲੈ ਕੇ ਆਇਆ ਹਾਂ, ਮੇਰੇ ਨਾਲ ਕਮਰੇ ਵਿੱਚ ਆਓ, ਮੈਂ ਤੁਹਾਨੂੰ ਦਿਖਾਉਂਦਾ ਹਾਂ। ਮੇਰੇ ਭਤੀਜੇ ਨੇ ਮੇਰਾ ਹੱਥ ਫੜਿਆ ਅਤੇ ਉਹ ਮੈਨੂੰ ਆਪਣੇ ਕਮਰੇ ਵਿੱਚ ਲੈ ਗਿਆ। ਮੇਰੇ ਲਈ ਇੱਕ ਫੈਂਸੀ ਬਹੁਤ ਹੀ ਸੋਹਣਾ ਸੂਟ ਲੈ ਕੇ ਆਇਆ ਸੀ। ਕਹਿਣ ਲੱਗਿਆ ਕਿ ਚਾਚੀ, ਇਹ ਸੂਟ ਮੈਂ ਤੁਹਾਡੇ ਲਈ ਲੈ ਕੇ ਆਇਆ ਹਾਂ। ਮੈਂ ਉਹ ਸੂਟ ਨੂੰ ਦੇਖ ਕੇ ਬਹੁਤ ਖੁਸ਼ ਹੋ ਗਈ ਸੀ। ਰਾਤ ਨੂੰ ਉਹ ਮੇਰੇ ਕਮਰੇ ਵਿੱਚ ਹੀ ਸੌਂ ਗਿਆ ਸੀ। ਉਸ ਰਾਤ ਮੈਂ ਸੋਫੇ 'ਤੇ ਸੌ ਗਈ ਸੀ। ਮੈਨੂੰ ਕਮਰੇ ਵਿੱਚ ਸੌਣ ਦੀ ਆਦਤ ਸੀ। ਮੈਂ ਸੋਚਿਆ ਕਿ ਅਗਲੇ ਦਿਨ ਹੀ ਮੈਂ ਉਸ ਨੂੰ ਕਹਿ ਦੇਵਾਂਗੀ ਕਿ ਮੈਂ ਆਪਣੇ ਕਮਰੇ ਵਿੱਚ ਹੀ ਸੌਵਾਂਗੀ, ਕਿਉਂਕਿ ਮੈਨੂੰ ਆਪਣੇ ਕਮਰੇ ਵਿੱਚ ਹੀ ਨੀਂਦ ਆਉਂਦੀ ਹੈ, ਮੈਨੂੰ ਬਾਹਰ ਨੀਂਦ ਨਹੀਂ ਆਉਂਦੀ ਸੀ। ਸਵੇਰੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਉਹ ਘਰ ਤੋਂ ਬਾਹਰ ਚਲਾ ਗਿਆ ਸੀ। ਜਦੋਂ ਦੁਪਹਿਰ ਨੂੰ ਉਹ ਘਰ ਆਇਆ ਤਾਂ ਬਹੁਤ ਖੁਸ਼ ਸੀ। ਕਹਿਣ ਲੱਗਿਆ ਕਿ ਚਾਚੀ ਜੀ ਦੇਖੋ, ਮੇਰੇ ਟੈਸਟ ਵਿੱਚ ਬਹੁਤ ਚੰਗੇ ਨੰਬਰ ਆਏ ਹਨ। ਇਹ ਕਹਿੰਦੇ ਹੋਏ ਉਹ ਟੀ ਵੀ ਚਲਾ ਕੇ ਬੈਠ ਗਿਆ ਅਤੇ ਕਹਿਣ ਲੱਗਿਆ ਕਿ ਅੱਜ ਮੈਂ ਬਹੁਤ ਥੱਕ ਗਿਆ ਹਾਂ, ਚਾਚੀ ਜੀ ਮੇਰੇ ਲਈ ਇੱਕ ਕੱਪ ਚਾਹ ਬਣਾ ਦਿਓ। ਮੈਂ ਕਿਚਨ ਵਿੱਚ ਗਈ ਅਤੇ ਉਸ ਲਈ ਚਾਹ ਬਣਾਉਣ ਲੱਗੀ। ਚਾਹ ਉਸ ਦੇ ਹੱਥ ਵਿੱਚ ਫੜਾ ਕੇ ਮੈਂ ਉਸ ਨੂੰ ਕਿਹਾ ਕਿ ਮੈਨੂੰ ਆਪਣੇ ਕਮਰੇ ਵਿੱਚ ਸੌਣ ਦੀ ਆਦਤ ਹੈ, ਤੂੰ ਦੂਜੇ ਕਮਰੇ ਵਿੱਚ ਸੌਂ ਜਾਇਆ ਕਰ। ਉਹ ਕਹਿਣ ਲੱਗਿਆ ਕਿ ਚਾਚੀ ਜੀ, ਅਸੀਂ ਦੋਨੇ ਇੱਕ ਹੀ ਕਮਰੇ ਵਿੱਚ ਐਡਜਸਟ ਕਰ ਲੈਂਦੇ ਹਾਂ, ਇੱਕ ਹੀ ਕਮਰੇ ਵਿੱਚ ਸੌਂ ਜਾਇਆ ਕਰਾਂਗੇ। ਮੈਨੂੰ ਉਸ ਤੋਂ ਇਸ ਗੱਲ ਦੀ ਬਿਲਕੁਲ ਵੀ ਉਮੀਦ ਨਹੀਂ ਸੀ। ਉਸ ਦੀ ਗੱਲ ਸੁਣ ਕੇ ਮੇਰਾ ਦਿਮਾਗ ਘੁੰਮ ਗਿਆ ਸੀ। ਮੈਂ ਉੱਠ ਕੇ ਕਿਚਨ ਵਿੱਚ ਜਾਣ ਲੱਗੀ ਤਾਂ ਉਸ ਨੇ ਮੇਰਾ ਹੱਥ ਫੜਿਆ ਅਤੇ ਕਿਹਾ ਕਿ ਚਾਚੀ ਜੀ, ਤੁਸੀਂ ਤਾਂ ਬਹੁਤ ਖੂਬਸੂਰਤ ਹੋ। ਮੈਂ ਜਾਣਦੀ ਸੀ ਕਿ ਇਸ ਤਰ੍ਹਾਂ ਦੀਆਂ ਗੱਲਾਂ ਦਾ ਕੀ ਮਤਲਬ ਹੁੰਦਾ ਹੈ? ਜਿਸ ਤਰ੍ਹਾਂ ਦਾ ਉਹ ਸੀ, ਮੈਨੂੰ ਪਤਾ ਸੀ ਕਿ ਉਸ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਵਿੱਚ ਬਹੁਤ ਮਜ਼ਾ ਆਉਂਦਾ ਸੀ। ਅਤੇ ਫਿਰ ਉਹ ਟੀਵੀ ਤੇ ਮੂਵੀ ਦੇਖਣ ਲੱਗਿਆ। ਜਿਸ ਤਰ੍ਹਾਂ ਦੀ ਮੂਵੀ ਉਸ ਨੇ ਲਗਾ ਰੱਖੀ ਸੀ, ਉਸ ਦੀ ਆਵਾਜ਼ ਮੈਨੂੰ ਕਿਚਨ ਵਿੱਚ ਆ ਰਹੀ ਸੀ। ਮੇਰਾ ਜੀਅ ਕਰ ਰਿਹਾ ਸੀ ਕਿ ਮੈਂ ਉਸ ਨੂੰ ਜਾ ਕੇ ਝਿੜਕ ਦੇਵਾਂ ਕਿ ਤੈਨੂੰ ਤਮੀਜ਼ ਨਹੀਂ ਹੈ, ਘਰ ਵਿੱਚ ਚਾਚੀ ਦੇ ਹੁੰਦੇ ਹੋਏ ਵੀ ਤੂੰ ਇਸ ਤਰ੍ਹਾਂ ਦੀ ਫਿਲਮ ਲਗਾ ਕੇ ਦੇਖ ਰਿਹਾ ਹੈ, ਉਹ ਵੀ ਉੱਚੀ ਆਵਾਜ਼ ਵਿੱਚ। ਮੈਂ ਰਾਤ ਦਾ ਖਾਣਾ ਬਣਾਇਆ ਤੇ ਆਪਣੇ ਕਮਰੇ ਵਿੱਚ ਚਲੀ ਗਈ। ਜਦੋਂ ਮੈਂ ਆਪਣੇ ਕਮਰੇ ਵਿੱਚ ਗਈ ਤਾਂ ਕਮਰੇ ਨੂੰ ਦੇਖ ਕੇ ਮੇਰਾ ਸਿਰ ਚਕਰਾ ਗਿਆ। ਕਮਰੇ ਦੀਆਂ ਸਾਰੀਆਂ ਚੀਜ਼ਾਂ ਉਲਟ-ਪੁਲਟ ਪਈਆਂ ਸੀ। ਬੈੱਡ ਦੀ ਚਾਦਰ ਵੀ ਬਿਖਰੀ ਹੋਈ ਸੀ। ਮੈਨੂੰ ਇਸ ਤਰ੍ਹਾਂ ਬੈੱਡ ਅਤੇ ਕਮਰੇ ਦਾ ਹੁਲੀਆ ਬਿਲਕੁਲ ਵੀ ਚੰਗਾ ਨਹੀਂ ਲੱਗਿਆ। ਮੈਂ ਕਮਰੇ ਨੂੰ ਠੀਕ ਕਰਨ ਲੱਗੀ। ਹੁਣ ਮੈਂ ਉਸ ਤੋਂ ਦੂਰ ਹੀ ਰਹਿਣ ਲੱਗੀ ਸੀ। ਮੈਂ ਖਾਣਾ ਬਣਾਉਂਦੀ ਅਤੇ ਖਾਣਾ ਬਣਾ ਕੇ ਆਪਣੇ ਕਮਰੇ ਵਿੱਚ ਚਲੀ ਜਾਂਦੀ ਸੀ। ਅਗਲੇ ਦਿਨ ਉਹ ਮੇਰੇ ਕਮਰੇ ਵਿੱਚ ਆਇਆ ਅਤੇ ਕਹਿਣ ਲੱਗਿਆ ਕਿ ਚਾਚੀ ਜੀ, ਮੈਨੂੰ ਬਹੁਤ ਭੁੱਖ ਲੱਗੀ ਹੈ। ਮੈਂ ਉਸ ਨੂੰ ਕਿਹਾ ਕਿ ਖਾਣਾ ਮੇਜ਼ ਤੇ ਰੱਖਿਆ ਪਿਆ ਹੈ, ਤੂੰ ਆਪਣੇ ਆਪ ਚੱਕ ਕੇ ਖਾ ਲੈ, ਤੈਨੂੰ ਪਲੇਟ ਵਿੱਚ ਪਾ ਕੇ ਖਾਣਾ ਨਹੀਂ ਆਉਂਦਾ। ਉਸ ਨੇ ਨਾਂਹ ਵਿੱਚ ਸਿਰ ਹਿਲਾਇਆ ਤੇ ਕਹਿਣ ਲੱਗਿਆ ਕਿ ਕਰਨ ਨੂੰ ਤਾਂ ਮੈਂ ਬਹੁਤ ਕੁਝ ਕਰ ਸਕਦਾ ਹਾਂ। ਇਹ ਕਹਿੰਦੇ ਹੋਏ ਉਹ ਮੁਸਕਰਾਉਣ ਲੱਗਿਆ। ਉਸ ਦੀ ਇਹ ਮੁਸਕਰਾਹਟ ਮੈਨੂੰ ਜ਼ਹਿਰ ਲੱਗਦੀ ਸੀ। ਅਤੇ ਫਿਰ ਉਹ ਕਹਿਣ ਲੱਗਿਆ ਕਿ ਚਾਚੀ ਜੀ, ਪਲੀਜ਼ ਆ ਜਾਓ, ਮੈਨੂੰ ਬਹੁਤ ਭੁੱਖ ਲੱਗੀ ਹੈ। ਮੈਂ ਕਿਚਨ ਵਿੱਚ ਗਈ, ਖਾਣਾ ਗਰਮ ਕੀਤਾ ਅਤੇ ਖਾਣਾ ਮੇਜ਼ ਤੇ ਲਗਾ ਦਿੱਤਾ। ਫਿਰ ਉਹ ਕਹਿਣ ਲੱਗਿਆ ਕਿ ਚਾਚੀ ਜੀ, ਤੁਸੀਂ ਮੇਰੇ ਨਾਲ ਮੇਜ਼ ਤੇ ਬੈਠ ਕੇ ਹੀ ਖਾਣਾ ਖਾ ਲਓ, ਅਸੀਂ ਇਕੱਠੇ ਬੈਠ ਕੇ ਖਾਣਾ ਖਾਂਦੇ ਹਾਂ। ਮੈਂ ਕਿਹਾ ਕਿ ਮੈਂ ਆਪਣੇ ਰੂਮ ਵਿੱਚ ਬੈਠ ਕੇ ਹੀ ਖਾਣਾ ਖਾਵਾਂਗੀ। ਤਾਂ ਉਹ ਕਹਿਣ ਲੱਗਿਆ ਕਿ ਚਾਚੀ ਜੀ, ਪਰੇਸ਼ਾਨ ਨਾ ਹੋਵੋ, ਮੈਂ ਤੁਹਾਨੂੰ ਨਹੀਂ ਖਾਵਾਂਗਾ, ਆਓ ਤੁਸੀਂ ਮੇਰੇ ਨਾਲ ਬੈਠ ਕੇ ਖਾਣਾ ਖਾ ਲਓ। ਖਾਣਾ ਖਾਂਦੇ ਸਮੇਂ ਕਹਿਣ ਲੱਗਿਆ ਕਿ ਚਾਚੀ ਜੀ, ਜਦੋਂ ਦਾ ਮੈਂ ਇੱਥੇ ਆਇਆ ਹਾਂ, ਨਾ ਹੀ ਤਾਂ ਤੁਸੀਂ ਮੇਰੇ ਨਾਲ ਗੱਲ ਕਰਦੇ ਹੋ ਅਤੇ ਨਾ ਹੀ ਮੇਰੇ ਕੋਲ ਬੈਠਦੇ ਹੋ। ਮੈਨੂੰ ਲੱਗਦਾ ਹੈ ਕਿ ਚਾਚਾ ਜੀ ਇਸ ਕਾਰਨ ਹੀ ਤੁਹਾਨੂੰ ਛੱਡ ਕੇ ਦੁਬਈ ਚਲੇ ਗਏ ਹਨ। ਤੁਸੀਂ ਉਹਨਾਂ ਦੇ ਨਾਲ ਵੀ ਇਸ ਤਰ੍ਹਾਂ ਦਾ ਰਵੱਈਆ ਹੀ ਰੱਖਦੇ ਹੋਵੋਗੇ, ਨਾ ਹੀ ਤਾਂ ਉਹਨਾਂ ਨਾਲ ਗੱਲ ਕਰਦੇ ਹੋਵੋਗੇ, ਨਾ ਹੀ ਉਹਨਾਂ ਕੋਲ ਬੈਠਦੇ ਹੋਵੋਗੇ। ਇਸ ਲਈ ਤਾਂ ਚਾਚਾ ਜੀ ਤੁਹਾਨੂੰ ਛੱਡ ਕੇ ਦੁਬਈ ਚਲੇ ਗਏ। ਮੈਂ ਗੁੱਸੇ ਵਿੱਚ ਉਸ ਨੂੰ ਕਿਹਾ ਕਿ ਤੂੰ ਚੁੱਪ ਕਰ ਜਾ ਅਤੇ ਆਪਣੇ ਕੰਮ ਤੱਕ ਮਤਲਬ ਰੱਖ, ਤੈਨੂੰ ਇਸ ਤਰ੍ਹਾਂ ਦੀ ਗੱਲ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਮੈਂ ਕੀ ਕਰਦੀ ਹਾਂ, ਕਿੱਥੇ ਬੈਠਦੀ ਹਾਂ, ਬੋਲਦੀ ਹਾਂ ਜਾਂ ਨਹੀਂ, ਤੈਨੂੰ ਇਸ ਗੱਲ ਤੋਂ ਕੋਈ ਮਤਲਬ ਨਹੀਂ ਹੋਣਾ ਚਾਹੀਦਾ। ਤੂੰ ਬਸ ਆਪਣੇ ਕੰਮ ਨਾਲ ਮਤਲਬ ਰੱਖ। ਮੇਰੇ ਗੁੱਸੇ ਨੂੰ ਦੇਖ ਕੇ ਉਹ ਕਹਿਣ ਲੱਗਿਆ ਕਿ ਚਾਚੀ ਜੀ, ਤੁਸੀਂ ਤਾਂ ਗੁੱਸੇ ਵਿੱਚ ਵੀ ਬਹੁਤ ਜ਼ਿਆਦਾ ਸੋਹਣੇ ਲੱਗਦੇ ਹੋ, ਕਾਸ਼ ਚਾਚਾ ਜੀ ਦੀ ਜਗ੍ਹਾ ਮੈਂ ਹੁੰਦਾ ਤਾਂ ਮਜ਼ਾ ਹੀ ਆ ਜਾਂਦਾ। ਉਸ ਦੀ ਇਹ ਗੱਲ ਸੁਣ ਕੇ ਮੈਨੂੰ ਗੁੱਸਾ ਆਉਣ ਲੱਗਿਆ।
ਮੈਂ ਕਿਹਾ, ਤੈਨੂੰ ਸ਼ਰਮ ਨਹੀਂ ਆਉਂਦੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋਏ? ਮੈਂ ਚਾਚੀ ਹਾਂ ਤੇਰੀ। ਤਾਂ ਉਹ ਕਹਿਣ ਲੱਗਿਆ, ਚਾਚੀ ਜੀ ਤੁਸੀਂ ਵੀ ਨਾ, ਚਾਚੀ ਅਤੇ ਭਤੀਜੇ ਵਿੱਚ ਇੰਨਾ ਤਾਂ ਮਜ਼ਾਕ ਚੱਲਦਾ ਹੀ ਹੈ ਨਾ। ਤੁਸੀਂ ਮੇਰੇ ਨਾਲ ਜ਼ਿੰਦਗੀ ਗੁਜ਼ਾਰ ਕੇ ਤਾਂ ਦੇਖੋ, ਤਾਂ ਤੁਹਾਨੂੰ ਪਤਾ ਚੱਲੇਗਾ ਕਿ ਜ਼ਿੰਦਗੀ ਕਿੰਨੀ ਹਸੀਨ ਹੁੰਦੀ ਹੈ। ਮੈਂ ਉਸ ਨੂੰ ਗੁੱਸੇ ਵਿੱਚ ਦੇਖ ਰਹੀ ਸੀ। ਮੈਂ ਕਿਹਾ ਕਿ ਮੈਂ ਅੱਜ ਹੀ ਤੇਰੇ ਚਾਚਾ ਜੀ ਨੂੰ ਕਾਲ ਕਰਾਂਗੀ ਅਤੇ ਉਸ ਨਾਲ ਤੇਰੇ ਬਾਰੇ ਵਿੱਚ ਗੱਲ ਕਰਾਂਗੀ। ਉਹੀ ਤੇਰਾ ਦਿਮਾਗ ਠੀਕ ਕਰੇਗਾ ਕਿ ਕਿਸ ਤਰ੍ਹਾਂ ਆਪਣੀ ਚਾਚੀ ਨਾਲ ਗੱਲ ਕਰਦੇ ਹਨ। ਪਰ ਉਸ ਨੂੰ ਤਾਂ ਕਿਸੇ ਵੀ ਗੱਲ ਦੀ ਪਰਵਾਹ ਹੀ ਨਹੀਂ ਸੀ। ਅਗਲੇ ਦਿਨ ਮੈਂ ਮੇਰੇ ਪਤੀ ਨੂੰ ਫੋਨ ਕੀਤਾ ਅਤੇ ਉਸ ਦੇ ਭਤੀਜੇ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਮੇਰੀ ਇੱਕ ਵੀ ਨਾ ਸੁਣੀ। ਉਹ ਕਹਿਣ ਲੱਗਿਆ ਕਿ ਉਹ ਬਹੁਤ ਚੰਗਾ ਲੜਕਾ ਹੈ, ਜਦੋਂ ਤੋਂ ਉਹ ਤੁਹਾਡੇ ਕੋਲ ਆਇਆ ਹੈ ਮੇਰੀ ਤਾਂ ਫਿਕਰ ਹੀ ਮੁੱਕ ਗਈ ਹੈ। ਮੈਨੂੰ ਉਸ 'ਤੇ ਪੂਰਾ ਭਰੋਸਾ ਹੈ। ਉਸ ਨੇ ਮੇਰੀ ਇੱਕ ਵੀ ਗੱਲ ਨਹੀਂ ਸੁਣੀ ਅਤੇ ਫੋਨ ਕੱਟ ਦਿੱਤਾ। ਮੇਰੇ ਪਤੀ ਨੂੰ ਆਪਣੇ ਭਤੀਜੇ 'ਤੇ ਬਹੁਤ ਭਰੋਸਾ ਸੀ, ਇਸ ਲਈ ਉਹਨਾਂ ਨੇ ਮੇਰੀ ਕੋਈ ਵੀ ਗੱਲ ਨਹੀਂ ਸੁਣੀ। ਇੱਕ ਰਾਤ ਮੈਂ ਆਪਣੇ ਕਮਰੇ ਵਿੱਚ ਸੌਂ ਰਹੀ ਸੀ। ਬਾਹਰ ਦੇ ਸ਼ੋਰ ਦੇ ਕਾਰਨ ਮੇਰੀ ਅੱਖ ਖੁੱਲ੍ਹੀ। ਮੈਂ ਦੇਖਿਆ ਕਿ ਸਾਡੇ ਘਰ ਦੀ ਛੱਤ 'ਤੇ ਦੋ ਚੋਰ ਸੀ। ਮੈਂ ਉਸੇ ਸਮੇਂ ਦਰਵਾਜ਼ਾ ਬੰਦ ਕਰ ਦਿੱਤਾ ਅਤੇ ਭੱਜ ਕੇ ਆਪਣੇ ਭਤੀਜੇ ਕੋਲ ਗਈ। ਉਸ ਨੂੰ ਕਿਹਾ ਕਿ ਛੱਤ 'ਤੇ ਚੋਰ ਆ ਗਏ ਹਨ ਅਤੇ ਚੋਰਾਂ ਦੇ ਹੱਥ ਵਿੱਚ ਪਿਸਤੌਲ ਵੀ ਹੈ। ਇਹ ਸੁਣ ਕੇ ਉਹ ਉਸੇ ਸਮੇਂ ਖੜ੍ਹਾ ਹੋ ਗਿਆ। ਚੋਰ ਨੀਚੇ ਵਾਲਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਕਿ ਉਹ ਘਰ ਵਿੱਚ ਆ ਕੇ ਚੋਰੀ ਕਰ ਸਕਣ। ਮੇਰਾ ਭਤੀਜਾ ਉੱਪਰ ਵਾਲੇ ਕਮਰੇ ਵਿੱਚ ਗਿਆ। ਉਹ ਸੀ ਤਾਂ ਚੌਦਾਂ ਸਾਲ ਦਾ, ਪਰ ਕੱਦ ਕਾਠ ਦੇ ਹਿਸਾਬ ਨਾਲ ਉਹ ਵੀਹ ਸਾਲ ਦਾ ਲੱਗਦਾ ਸੀ। ਉਸ ਨੇ ਆਪਣੀ ਭਾਰੀ ਆਵਾਜ਼ ਨਾਲ ਚੋਰਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਅਤੇ ਚੋਰ ਡਰ ਗਏ ਕਿ ਘਰ ਵਿੱਚ ਕੋਈ ਮਰਦ ਮੌਜੂਦ ਹੈ। ਡਰ ਦੇ ਮਾਰੇ ਉਹ ਭੱਜ ਗਏ। ਜਦੋਂ ਭਤੀਜੇ ਨੇ ਛੱਤ ਦਾ ਦਰਵਾਜ਼ਾ ਖੋਲ੍ਹਿਆ ਤਾਂ ਉੱਪਰ ਕੋਈ ਵੀ ਨਹੀਂ ਸੀ। ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਮੈਂ ਹੁਣ ਵੀ ਡਰ ਰਹੀ ਸੀ। ਮੈਂ ਉਸ ਨੂੰ ਨੀਚੇ ਆਉਣ ਲਈ ਕਿਹਾ ਅਤੇ ਛੱਤ ਵਾਲੇ ਦਰਵਾਜ਼ੇ ਨੂੰ ਲੌਕ ਕਰਨ ਲਈ ਕਿਹਾ। ਨੀਚੇ ਆਉਣ ਤੋਂ ਬਾਅਦ ਮੈਂ ਆਪਣੇ ਭਤੀਜੇ ਨਾਲ ਸੌਂ ਗਈ। ਫਿਰ ਮੇਰੀ ਅੱਖ ਚਿੜੀਆਂ ਦੇ ਚਹਿਕਣ ਨਾਲ ਖੁੱਲ੍ਹੀ। ਮੈਂ ਆਪਣੇ ਭਤੀਜੇ ਨਾਲ ਬੈੱਡ 'ਤੇ ਪਈ ਸੀ। ਮੈਂ ਸੋਚ ਰਹੀ ਸੀ ਕਿ ਮੈਂ ਇੱਥੇ ਕਿਵੇਂ ਆਈ। ਫਿਰ ਮੈਨੂੰ ਬੀਤੀ ਹੋਈ ਰਾਤ ਦਾ ਸਾਰਾ ਕੁਝ ਯਾਦ ਆਉਣ ਲੱਗਿਆ। ਮੈਂ ਬੁਰੀ ਤਰ੍ਹਾਂ ਲੁੱਟ ਗਈ ਸੀ। ਮੈਨੂੰ ਨਹੀਂ ਪਤਾ ਸੀ ਕਿ ਮੇਰੇ ਨਾਲ ਕੀ ਹੋਇਆ। ਮੈਂ ਆਪਣੇ ਕੱਪੜੇ ਦੇਖੇ। ਕੱਪੜਿਆਂ ਨੂੰ ਦੇਖ ਕੇ ਮੈਂ ਬਹੁਤ ਜ਼ਿਆਦਾ ਘਬਰਾ ਗਈ। ਜਦੋਂ ਮੈਂ ਬਾਥਰੂਮ ਵਿੱਚ ਗਈ ਤਾਂ ਮੈਨੂੰ ਬਹੁਤ ਤਕਲੀਫ ਹੋ ਰਹੀ ਸੀ। ਹੁਣ ਮੈਨੂੰ ਸਮਝ ਆ ਰਿਹਾ ਸੀ ਕਿ ਮੇਰੇ ਨਾਲ ਕੀ ਹੋਇਆ ਹੈ।
ਅਗਲੇ ਦਿਨ ਉਸ ਨੇ ਮੈਨੂੰ ਇੱਕ ਵੀਡੀਓ ਦਿਖਾਈ, ਜਿਸ ਵਿੱਚ ਮੈਂ ਬਹੁਤ ਬੁਰੀ ਹਾਲਤ ਵਿੱਚ ਸੀ ਅਤੇ ਉਹ ਮੇਰੇ ਨਾਲ ਸਭ ਕੁਝ ਕਰ ਗੁਜ਼ਰਿਆ ਸੀ। ਮੈਂ ਜਦੋਂ ਇਹ ਦੇਖਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਮੇਰਾ ਸਗਾ ਭਤੀਜਾ ਇਸ ਤਰ੍ਹਾਂ ਵੀ ਕਰ ਸਕਦਾ ਹੈ। ਅਗਲੇ ਦਿਨ ਜਦੋਂ ਉਹ ਸਕੂਲ ਤੋਂ ਘਰ ਵਾਪਸ ਆਇਆ ਤਾਂ ਮੈਂ ਡੰਡਾ ਚੱਕ ਕੇ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਮੈਂ ਕਾਲ ਕਰਕੇ ਆਪਣੇ ਪਤੀ ਨੂੰ ਵੀ ਸਭ ਕੁਝ ਦੱਸ ਚੁੱਕੀ ਸੀ ਕਿ ਮੇਰੇ ਨਾਲ ਇਸ ਤਰ੍ਹਾਂ ਦਾ ਹੋ ਰਿਹਾ ਹੈ। ਮੈਂ ਭਤੀਜੇ ਨੂੰ ਬਹੁਤ ਕੁੱਟਿਆ ਤੇ ਕਿਹਾ ਕਿ ਤੈਨੂੰ ਸ਼ਰਮ ਨਹੀਂ ਆਉਂਦੀ ਆਪਣੀ ਸਕੀ ਚਾਚੀ ਨਾਲ ਇਸ ਤਰ੍ਹਾਂ ਦੇ ਕੰਮ ਕਰਦੇ ਹੋਏ? ਉਹ ਅੱਗੇ ਤੋਂ ਹੱਸਣ ਲੱਗਿਆ ਤੇ ਕਹਿਣ ਲੱਗਿਆ ਕਿ ਚਾਚੀ ਜੀ, ਤੁਸੀਂ ਮੈਨੂੰ ਬਹੁਤ ਚੰਗੇ ਲੱਗਦੇ ਸੀ। ਜਿਸ ਦਿਨ ਚਾਚਾ ਜੀ ਨੇ ਮੈਨੂੰ ਫੋਨ ਕਰਕੇ ਘਰ ਭੇਜਿਆ ਸੀ, ਉਸ ਦਿਨ ਤੋਂ ਮੈਂ ਇਸ ਇੰਤਜ਼ਾਰ ਵਿੱਚ ਹੀ ਸੀ ਕਿ ਕਦੋਂ ਮੈਂ ਤੁਹਾਡੇ ਉੱਤੇ ਆਪਣਾ ਹੱਥ ਸਾਫ਼ ਕਰਾਂ। ਮੈਂ ਇਹ ਸਭ ਕੁਝ ਬਹੁਤ ਪਹਿਲਾਂ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਤੁਸੀਂ ਮੇਰੇ ਤੋਂ ਦੂਰ-ਦੂਰ ਹੀ ਰਹਿੰਦੇ ਸੀ। ਜਿਸ ਦਿਨ ਚੋਰ ਘਰ ਆਏ ਅਤੇ ਡਰ ਦੇ ਕਾਰਨ ਤੁਸੀਂ ਮੈਨੂੰ ਆਪਣੇ ਨਾਲ ਸਵਾ ਲਿਆ, ਉਸ ਦਿਨ ਮੈਨੂੰ ਮੌਕਾ ਮਿਲਿਆ ਅਤੇ ਮੈਂ ਉਸ ਨੂੰ ਕਿਹਾ ਕਿ ਤੇਰੇ ਚਾਚਾ ਜੀ ਆਉਂਦੇ ਹੀ ਹੋਣਗੇ ਅਤੇ ਫਿਰ ਤੇਰੀ ਖਬਰ ਲੈਣਗੇ। ਉਹ ਸੁਣ ਕੇ ਕਹਿਣ ਲੱਗਿਆ ਕਿ ਤੁਸੀਂ ਚਾਚਾ ਜੀ ਨੂੰ ਕੀ ਦੱਸੋਗੇ, ਉਹਨਾਂ ਨੂੰ ਮੇਰੇ ਤੇ ਬਹੁਤ ਜ਼ਿਆਦਾ ਯਕੀਨ ਹੈ, ਉਹ ਤੁਹਾਡੀ ਗੱਲ ਤੇ ਯਕੀਨ ਕਰਨਗੇ ਹੀ ਨਹੀਂ। ਇਹ ਸੁਣ ਕੇ ਮੈਂ ਉਸ ਨੂੰ ਕਿਹਾ ਕਿ ਮੈਂ ਉਹਨਾਂ ਨੂੰ ਪਹਿਲਾਂ ਹੀ ਸਾਰੀ ਗੱਲ ਦੱਸ ਚੁੱਕੀ ਹਾਂ ਅਤੇ ਉਹ ਇੱਥੇ ਪਹੁੰਚਣ ਵਾਲੇ ਹੀ ਹਨ। ਇਸ ਤੋਂ ਬਾਅਦ ਮੈਂ ਉਸ ਦੇ ਮੂੰਹ ਤੇ ਜ਼ੋਰਦਾਰ ਥੱਪੜ ਮਾਰਿਆ ਅਤੇ ਉਸ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਅਗਲੇ ਹੀ ਦਿਨ ਮੇਰਾ ਪਤੀ ਘਰ ਆ ਗਿਆ। ਰੋ ਰੋ ਕੇ ਮੇਰਾ ਬੁਰਾ ਹਾਲ ਹੋ ਗਿਆ ਸੀ। ਮੇਰੀਆਂ ਅੱਖਾਂ ਸੁੱਜੀਆਂ ਹੋਈਆਂ ਸਨ। ਮੈਂ ਬਹੁਤ ਜ਼ਿਆਦਾ ਰੋ ਰਹੀ ਸੀ। ਮੈਂ ਆਪਣੇ ਪਤੀ ਨੂੰ ਬਹੁਤ ਬੁਰਾ ਭਲਾ ਕਿਹਾ ਕਿ ਇਹ ਸਭ ਕੁਝ ਤੁਹਾਡੇ ਕਾਰਨ ਹੀ ਹੋਇਆ ਹੈ। ਮੈਂ ਤੁਹਾਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਭਲੇ ਹੀ ਉਹ ਤੁਹਾਡਾ ਭਤੀਜਾ ਹੈ, ਪਰ ਫਿਰ ਵੀ ਮੇਰਾ ਉਸ ਨਾਲ ਇਕੱਲੇ ਰਹਿਣਾ ਠੀਕ ਨਹੀਂ ਹੈ, ਪਰ ਤੁਸੀਂ ਮੇਰੀ ਇੱਕ ਵੀ ਨਹੀਂ ਸੁਣੀ। ਮੇਰਾ ਪਤੀ ਮੇਰੇ ਤੋਂ ਮਾਫੀ ਮੰਗਣ ਲੱਗਿਆ ਅਤੇ ਕਹਿਣ ਲੱਗਿਆ ਕਿ ਹਾਂ, ਇਸ ਵਿੱਚ ਮੇਰੀ ਹੀ ਗਲਤੀ ਹੈ, ਮੈਂ ਉਸ ਤੇ ਬਹੁਤ ਯਕੀਨ ਕੀਤਾ ਸੀ, ਪਲੀਜ਼ ਮੈਨੂੰ ਮਾਫ ਕਰ ਦੇ। ਇਸ ਤੋਂ ਬਾਅਦ ਮੇਰੇ ਪਤੀ ਨੇ ਆਪਣੇ ਭਤੀਜੇ ਤੇ ਕੇਸ ਦਰਜ ਕਰਵਾ ਦਿੱਤਾ ਅਤੇ ਪੁਲਿਸ ਵਾਲਿਆਂ ਨੂੰ ਉਹ ਵੀਡੀਓ ਵੀ ਦਿਖਾਈ। ਇਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਭਤੀਜੇ ਨੂੰ ਗ੍ਰਿਫਤਾਰ ਕਰ ਲਿਆ। ਨਤੀਜੇ ਵਿੱਚ ਉਸ ਨੂੰ ਇੱਕ ਸਾਲ ਦੀ ਕੈਦ ਹੋ ਗਈ। ਇਸ ਤੋਂ ਬਾਅਦ ਮੇਰੇ ਪਤੀ ਨੇ ਉਹ ਘਰ ਵੇਚ ਦਿੱਤਾ ਅਤੇ ਅਸੀਂ ਦੂਜੇ ਸ਼ਹਿਰ ਚਲੇ ਗਏ। ਮੇਰੇ ਪਤੀ ਨੇ ਮੇਰਾ ਬਹੁਤ ਖਿਆਲ ਰੱਖਿਆ ਅਤੇ ਹੌਲੀ-ਹੌਲੀ ਮੈਂ ਸਭ ਕੁਝ ਭੁੱਲ ਗਈ, ਪਰ ਜਦੋਂ ਵੀ ਮੈਨੂੰ ਇਹ ਸਭ ਕੁਝ ਯਾਦ ਆਉਂਦਾ ਹੈ ਤਾਂ ਮੇਰੀ ਰੂਹ ਕੰਬ ਜਾਂਦੀ ਹੈ। ਦੋਸਤੋ, ਅੱਜ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਕੱਲ੍ਹ ਦੀ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।